ਮੋਹਾਲੀ ਥਾਣਾ ਸੋਹਾਨਾ ਪੁਲਿਸ ਨੇ ਚਾਰ ਮੈਂਬਰਾਂ ਦੇ ਇੱਕ ਅੰਤਰਰਾਜੀ ਠੱਗ ਗਿਰੋਹ ਦਾ ਪਰਦਾ ਜਿਹੜਾ ਹੈ ਉਹ ਫਾਸ਼ ਕੀਤਾ ਹੈ ਤੇ ਕਾਬੂ ਕੀਤੇ ਨੇ ਚਾਰ ਮੈਂਬਰ। ਤੇ ਦੱਸ ਦਈਏ, ਸੋਸ਼ਲ ਮੀਡੀਆ ਤੇ ਲੋਕਾਂ ਤੋਂ ਮੋਟੀਆਂ ਰਕਮਾਂ ਲੈ ਕੇ ਉਹਨਾਂ ਦੀਆਂ ਗੱਡੀਆਂ ਦੀਆਂ ਜਾਅਲੀ ਆਰਸੀ ਬਣਾ ਕੇ ਦਿੰਦੇ ਸੀ ਤੇ ਪੁਲਿਸ ਨੇ ਇਹਨਾਂ ਕੋਲੋਂ 10 ਖਾਲੀ ਆਰਸੀ ਅਤੇ 17 ਛਾਪੀਆਂ ਜਾਅਲੀ ਆਰਸੀ ਬਰਾਮਦ ਕੀਤੀਆਂ ਨੇ। ਇਸ ਤੋਂ ਇਲਾਵਾ ਮੁਲਜ਼ਮਾਂ ਕੋਲੋਂ ਦੋ ਪ੍ਰਿੰਟਰ, ਇੱਕ ਲੈਪਟਾਪ, ਤਿੰਨ ਮੋਬਾਈਲ ਫੋਨ ਅਤੇ ਕੁਝ ਫਾਈਲਾਂ ਬਰਾਮਦ ਕੀਤੀਆਂ ਗਈਆਂ ਨੇ, ਜਿਨ੍ਹਾਂ ਵਿੱਚੋਂ ਜਾਅਲੀ ਆਧਾਰ ਕਾਰਡ ਤੇ ਦਸਤਖਤ ਜਿਹੜੇ ਨੇ ਕੀਤੇ ਫਾਰਮ ਜਿਹੜੇ ਨੇ ਉਹ ਵੀ ਮਿਲੇ ਨੇ। ਤੇ ਇਸ ਸੰਬੰਧੀ ਐਸਪੀ ਮੋਹਾਲੀ ਜੋਤੀ ਯਾਦਵ ਨੇ ਦੱਸਿਆ ਹੈ ਕਿ ਮੁਖਬਰ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਸੋਹਾਨਾ ਪੁਲਿਸ ਨੂੰ ਵਿਸ਼ੇਸ਼ ਸੂਚਨਾ ਜਿਹੜੀ ਹੈ ਉਹ ਮਿਲੀ ਸੀ ਤੇ ਲੋਕ ਪੁਰਾਣੇ ਵਾਹਨਾਂ ਦੀ ਆਰਸੀ ਬਣਾਉਣ ਅਤੇ ਪਾਸ ਕਰਵਾਉਣ ਲਈ ਫੇਸਬੁੱਕ ਤੇ ਪੋਸਟ ਕਰਦੇ ਨੇ। ਇਹਨਾਂ ਮੁਲਜ਼ਮਾਂ ਦੇ ਨਾਂ ਜਿਹੜਾ ਹੈ ਉਹ ਹਰਸ਼ ਵਾਸੀ ਪਿੰਡ ਰਾਏਪੁਰ, ਅਰਜੁਨ ਵਾਸੀ ਪਿੰਡ ਰਾਏਪੁਰ ਜ਼ਿਲ੍ਹਾ ਮੋਹਾਲੀ, ਸ਼ਰਵਨ ਪ੍ਰਜਾਪਤੀ ਵਾਸੀ ਪਿੰਡ ਬਲੋਂਗੀ ਅਤੇ ਹੀਰਾ ਸਿੰਘ ਵਾਸੀ ਜਿਹੜਾ ਹੈ ਉਸ ਨੂੰ ਗ੍ਰਿਫਤਾਰ ਕੀਤਾ ਹੈ। ਤੇ ਇਹਨਾਂ ਦਾ ਮੁੱਖ ਆਗੂ ਹੀਰਾ ਸਿੰਘ ਹੀ ਹੈ, ਜਿਸ ਤੇ ਪਹਿਲਾਂ ਵੀ ਜ਼ੀਰਕਪੁਰ 'ਚ ਵਾਹਨਾਂ ਦੀਆਂ ਜਾਅਲੀ ਆਰਸੀ ਬਣਾਉਣ ਦਾ ਮੁਕੱਦਮਾ ਦਰਜ ਹੈ ਅਤੇ ਉਹ ਇਸ ਸਮੇਂ ਇੱਕ ਕਤਲ ਦੇ ਕੇਸ ਵਿੱਚ ਵੀ ਜੇਲ੍ਹ 'ਚ ਬੰਦ ਸੀ। ਤੇ ਪੁਲਿਸ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ ਅਤੇ ਇਸ ਮਾਮਲੇ ਵਿੱਚ ਕੁਝ ਸਰਕਾਰੀ ਮੁਲਾਜ਼ਮ ਵੀ ਜਿਹੜੇ ਨੇ ਉਹ ਫੜੇ ਜਾਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਤੇ ਹੋਰ ਕੀ ਕੀ ਜਾਣਕਾਰੀ ਐਸਪੀ ਜੋਤੀ ਯਾਦਵ ਨੇ ਸਾਂਝੀ ਕੀਤੀ ਹੈ, ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ, ਇੰਸਪੈਕਟਰ ਜਸਪ੍ਰੀਤ ਸਿੰਘ ਵੱਲੋਂ ਵੀ ਜਿਹੜਾ ਹੈ ਉਹ ਪੁਸ਼ਟੀ ਕੀਤੀ ਜਾ ਰਹੀ ਹੈ ਸਾਰੀਆਂ ਗੱਲਾਂ ਦੀ। ਤੇ ਹੋਰ ਕੀ ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਆ, ਉਹ ਦੇਖਦੇ ਹਾਂ ਇਹ ਖਾਸ ਖਬਰ।
ਮੋਹਾਲੀ ਪੁਲਿਸ ਨੇ ਸੋਹਾਣਾ ਦੇ ਏਰੀਆ ਵਿੱਚ ਇੱਕ ਫੇਕ ਆਰਸੀ ਬਣਾਉਣ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈਗਾ। ਇਹਦੇ ਵਿੱਚ ਚਾਰ ਬੰਦੇ, ਚਾਰ ਪਰਸਨਸ ਦੀ ਅਜੇ ਤੱਕ ਗ੍ਰਿਫਤਾਰੀ ਹੋ ਚੁੱਕੀ ਹੈ, ਜਿਹਦੇ ਵਿੱਚ ਹਰਸ਼ ਨਾਂ ਦਾ ਇੱਕ ਪਰਸਨ ਹੈ, ਇੱਕ ਸਰਵਣ ਨਾਂ ਦਾ ਪਰਸਨ ਹੈਗਾ, ਇੱਕ ਅਰਜੁਨ ਨਾਂ ਦਾ ਪਰਸਨ ਹੈ ਤੇ ਇੱਕ ਹੀਰਾ ਸਿੰਘ ਨਾਂ ਦਾ ਪਰਸਨ ਹੈਗਾ। ਤੇ ਇਹ ਸ਼ੁਰੂਆਤ ਹੋਈ ਸੀਗੀ ਇੱਕ ਮੁਖਬਰ ਖਾਸ ਦੀ ਇਨਫੋਰਮੇਸ਼ਨ ਦੇ ਬੇਸਿਸ ਤੇ, ਜੋ ਕਿ ਐਸਐਚਓ ਸਾਹਿਬ ਕੋਲ ਆਈ ਸੀਗੀ। ਉਸ ਤੋਂ ਬਾਅਦ ਦੋ ਪਰਸਨ ਹਰਸ਼ ਤੇ ਅਰਜੁਨ ਦੀ ਗ੍ਰਿਫਤਾਰੀ ਹੋਈ। ਇਹਨਾਂ ਦੇ ਕੋਲੋਂ ਟੋਟਲ 15 ਆਰਸੀਜ਼ ਰਿਕਵਰ ਹੋਈ, ਜੋ 10 ਤੁਸੀਂ ਦੇਖ ਸਕਦੇ ਹੋ ਐਮਟੀ ਸੀਗੇ ਤੇ ਬਾਕੀ ਆਰਸੀਜ਼ ਇਹਨਾਂ ਨੇ ਬਣਾ ਕੇ ਮਤਲਬ ਅੱਗੇ ਵੰਡ ਕਰਨੀ ਸੀਗੀ। ਤੇ they used to charge around 50,000 ਤੋਂ ਲੈ ਕੇ 80,000 ਤੱਕ ਇੱਕ ਆਰਸੀ ਬਣਾਉਣ ਦੇ। ਤੇ ਇਹਨਾਂ ਦੀ ਜਦੋਂ ਪੁੱਛਗਿੱਛ ਹੋਈ, ਉਦੋਂ ਬਾਅਦ ਇੱਕ ਸਰਵਣ ਨਾਂ ਦੇ ਬੰਦੇ ਦੀ ਗ੍ਰਿਫਤਾਰੀ ਹੋਈ। ਉਹਦੇ ਕੋਲੋਂ ਦੋ ਪ੍ਰਿੰਟਰਸ ਬਰਾਮਦ ਹੋਏ ਤੇ ਇੱਕ ਲੈਪਟਾਪ ਤੇ ਹੋਰ ਵੀ ਪ੍ਰਿੰਟ ਕਰਨ ਦਾ ਸਮਾਨ ਬਰਾਮਦ ਹੋਇਆ। ਉਸ ਕੀ ਪੁੱਛਗਿੱਛ ਪਤਾ ਲੱਗਿਆ ਕਿ ਹੀਰਾ ਸਿੰਘ ਨਾਂ ਦਾ ਬੰਦਾ ਹੈ ਜੋ ਉਸ ਵੇਲੇ ਨਾਭਾ ਜੇਲ੍ਹ 'ਚ ਸੀਗਾ, ਇੱਕ ਮਰਡਰ ਕੇਸ ਦੇ ਕਾਰਨ ਉਹ ਜੇਲ੍ਹ 'ਚ ਸੀਗਾ। ਔਰ ਹੀਰਾ ਸਿੰਘ ਦੇ ਉੱਪਰ ਇੰਟਰਸਟਿੰਗਲੀ ਇੱਕ ਔਰ ਸੇਮ ਪਰਚਾ ਹੈ, ਮੋਹਾਲੀ ਜ਼ਿਲ੍ਹੇ ਦਾ ਹੀ ਹੈਗਾ, 2022 ਦਾ। ਉਹ ਉਸ ਵੇਲੇ ਵੀ ਫੇਕ ਆਰਸੀਜ਼ ਬਣਾਉਣ ਦਾ ਕੰਮ ਕਰਦਾ ਸੀਗਾ ਔਰ ਇਹ ਪਿਛੋਕੜ ਇਹਦੀ ਰਾਜਸਥਾਨ ਤੋਂ ਬਿਲੋਂਗ ਕਰਦਾ ਹੈਗਾ, ਤੋਂ ਉੱਥੋਂ ਵੀ I think involvement ਕਿਸੇ ਦੀ ਹੋ ਸਕਦੀ ਹੈਗੀ।
ਮੈਮ, ਆਰਸੀ ਦੇ ਨਾਲ ਨਾਲ ਪ੍ਰੋਪਰ ਫਾਈਲਿੰਗ ਵਗੈਰਾ, ਫਾਈਲ ਵਗੈਰਾ ਵੀ ਬਣਾ ਕੇ ਦਿੱਤੀ ਜਾਂਦੀ ਸੀ, ਇਹਦਾ ਕੀ ਰੀਜ਼ਨ ਸੀ?
ਦੇਖੀਏ, ਪ੍ਰੋਪਰ ਪੁਖਤਾ ਕੰਮ ਕਰ ਰਹੇ ਸੀਗੇ ਕਿ ਜਿਹੜਾ ਬੰਦਾ, ਸੋ ਇਹਨਾਂ ਦਾ ਮੋਡਸ ਆਪਰੈਂਡੀ ਕੀ ਸੀਗਾ ਕਿ they used to market them on Facebook ਤੇ ਫੇਸਬੁੱਕ ਰਾਹੀਂ ਦੇ ਉਹ ਨੰਬਰ ਪਲੇਟਸ ਦਾ ਫੋਟੋ ਪਾ ਦਿੰਦੇ ਸੀਗੇ ਔਰ ਉਹ ਨੰਬਰ ਪਲੇਟ ਨੂੰ ਯੂਜ਼ ਕਰਕੇ ਕਿ ਇਸ ਦੀ ਤੁਸੀਂ ਆਰਸੀ ਸਾਡੇ ਤੋਂ ਲੈ ਸਕਦੇ ਹੋ। ਤੇ ਜਦੋਂ ਬੰਦੇ ਇਹਨਾਂ ਨੂੰ ਅਪਰੋਚ ਕਰਦੇ ਸੀਗੇ ਤੇ ਉਹਨਾਂ ਨੂੰ ਜੈਨੂਇਨ ਦਿਖਾਉਣ ਵਾਸਤੇ they used to make proper file ਤੇ ਪੂਰਾ ਫਾਈਲ ਵਰਕ ਕਰਾ ਕੇ ਤਾਂ ਮਤਲਬ ਇਹ ਫਾਈਲ ਜੋ ਇਹਨਾਂ ਦੇ ਕੋਲੋਂ ਰਿਕਵਰ ਹੋਈ ਹੈ ਉਹ ਹੈਗੀ।
Ma'am, how did this kingpin come in contact with these accused?
King pin ਇਹਦਾ ਹੀਰਾ ਸਿੰਘ ਹੈਗਾ, ਜੋ ਨਾਭਾ ਜੇਲ੍ਹ 'ਚ ਸੀਗਾ ਤੇ ਉਹ ਕਿਉਂਕਿ ਪਹਿਲਾਂ ਵੀ ਉਹਦੇ ਉੱਪਰ ਫੇਕ ਆਰਸੀਜ਼ ਬਣਾਉਣ ਦਾ ਇਹ ਕੇਸ ਸੀਗਾ 2022 ਦਾ ਮੋਹਾਲੀ ਜ਼ਿਲ੍ਹੇ ਦਾ ਹੀ।
But he was already in the jail now.
ਹਾਂ।
But how come he came in contact with these
ਦੇਖੀਏ, ਮਤਲਬ ਫੋਨ ਰਾਹੀਂ ਹੋ ਰਿਹਾ ਹੋਵੇਗਾ, ਉਹੀ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕਿਉਂਕਿ we have the no technical ਤੋਂ ਸਾਰਾ ਕਾ ਸਾਰਾ ਹੈਗਾ ਤੇ ਹਜੇ ਇਨਵੈਸਟੀਗੇਸ਼ਨ ਤਾਂ ਪੂਰੀ ਨਹੀਂ ਹੋਈ, ਹਜੇ ਤਾਂ it has just started.
Ma'am, ਇਹਨਾਂ ਦੀ ਮੋਡਸ ਆਪਰੈਂਡੀ ਕੀ ਹੁੰਦੀ ਸੀ? ਕਿਸ ਤਰ੍ਹਾਂ ਇਹ ਲੋਕਾਂ ਨਾਲ ਠੱਗੀ ਕਰ ਰਹੇ ਸੀਗੇ ਫੇਸਬੁੱਕ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਉਹ ਥੋੜਾ ਜਿਹਾ।
ਉਹੀ ਮੈਂ ਤੁਹਾਨੂੰ ਦੱਸ ਰਹੀ ਸੀਗੀ ਕਿ ਫੇਸਬੁੱਕ ਰਾਹੀਂ ਉਹ ਫੋਟੋ ਪਾ ਦਿੰਦੇ ਸੀਗੇ ਨੰਬਰ ਪਲੇਟ ਦੀ। ਉਸ ਦੇ ਬੇਸਿਸ ਤੇ ਜਿਹੜੇ ਬੰਦੇ ਨੂੰ ਆਰਸੀਜ਼ ਦੀ ਲੋੜ ਸੀਗੀ ਔਰ ਬੰਦੇ ਵੀ ਮਤਲਬ ਅਸੀਂ ਉਹ ਵੀ ਉਹਨਾਂ ਦੀ ਵੀ ਸ਼ਮੂਲੀਅਤ ਇੱਕ ਵਾਰੀ ਦੇਖਣੀ, ਜਿਹੜੇ ਬੰਦੇ ਇਹਨਾਂ ਤੋਂ ਆਰਸੀਜ਼ ਲੈ ਰਹੇ ਸੀਗੇ। ਕੁਝ ਬੰਦੇ ਜੋ ਸਾਡੇ ਕੋਲ ਆਏ ਆ, ਉਹਨਾਂ ਨੇ ਆਲਰੇਡੀ ਪੁਲਿਸ ਨੂੰ ਕੰਪਲੇਂਟ ਦਿੱਤੀ ਹੋਈ ਸੀਗੀ ਤੇ ਉਹਨਾਂ ਦਾ ਮੈਲਾਫਾਈਡੀ ਦਿਸਦਾ ਨਹੀਂ, ਬਟ we are verifying. ਤੇ ਉਹ ਕੀ ਕਰਦੇ ਸੀਗੇ ਕਿ ਸਰਕਾਰੀ ਸਿਸਟਮ ਜਿਵੇਂ ਕਿ ਥੋੜਾ ਲੰਬਾ ਪ੍ਰੋਸੈਸ ਹੁੰਦਾ ਹੈਗਾ, ਤੋ ਉਹਨੂੰ ਬਾਈਪਾਸ ਕਰਨ ਦੇ ਲਈ ਉਹਨਾਂ ਨੂੰ ਸਿੰਪਲ ਲੱਗਿਆ ਕਿ ਤੁਸੀਂ 40-50 ਹਜ਼ਾਰ ਰੁਪਏ ਪੇ ਕਰ ਦਿਓ ਤੇ ਤੁਹਾਨੂੰ ਆਰਸੀ ਮਿਲ ਜਾਂਦੀ ਹੈ। ਸੋ ਲੋਕਾਂ ਨੂੰ ਇੱਦਾਂ ਮਤਲਬ ਸਿੰਪਲੀਫਾਈ ਕਰਕੇ ਆਰਸੀਜ਼ ਬਣਾਉਣ ਦਾ ਉਹ ਦੇ ਰਹੇ ਸੀਗੇ। ਫੇਸਬੁੱਕ ਰਾਹੀਂ ਮੋਸਟਲੀ ਇਹਨਾਂ ਨੇ ਲੋਕਾਂ ਨੂੰ ਅਪਰੋਚ ਕੀਤਾ ਹੈਗਾ ਤੇ ਉੱਥੋਂ ਹੀ ਐਡ ਪਾਉਂਦੇ ਸੀਗੇ ਮਾਰਕੀਟਿੰਗ ਦੀ।
ਮੈਮ, ਕਿੰਗ ਪਿਨ ਜਿਹੜਾ ਤੁਸੀਂ ਸਰ ਜੇਲ੍ਹ ਦੇ ਵਿੱਚ ਬੰਦ ਹੈ, ਉਹ ਕਿਵੇਂ, ਉਹ ਮੋਬਾਈਲ ਯੂਜ਼ ਕਰਦਾ ਸੀਗਾ, ਕਿਵੇਂ ਉਹ?
ਇਹਨਾਂ ਦੇ ਕਿਉਂਕਿ ਫੋਨ ਦੇ ਰੈਕੋਰਡ ਰਾਹੀਂ ਅਸੀਂ ਕਨੈਕਟ ਕਰ ਪਏ। ਦੂਜਾ ਇਹਨਾਂ ਦਾ ਜੋ ਉਹ ਹੋਈ ਇੰਟਰੋਗੇਸ਼ਨ ਹੋਈ, ਉਸ ਦੇ ਵਿੱਚ ਵੀ ਉਹਨਾਂ ਦਾ ਉਹਦਾ ਨਾਂ ਆਇਆ ਆਲਰੇਡੀ ਔਰ ਉਹਦੇ ਉੱਪਰ ਸਿਮਿਲਰ ਪਰਚਾ ਵੀ ਸੀਗਾ ਤੇ ਉਹ ਬਾਹਰ ਵੀ ਸੀਗਾ।
ਮੈਮ, ਇਹ ਉਹੀ ਹੀਰਾ ਸਿੰਘ ਹੈ ਜਿਹੜਾ ਜ਼ੀਰਕਪੁਰ ਪੁਲਿਸ ਨੇ ਕੀਤਾ ਸੀਗਾ?
ਹਾਂਜੀ, ਉਹੀ।
ਸੇਮ ਹੀ ਇਹ
ਉਹੀ ਹੀਰਾ ਸਿੰਘ, ਹਾਂ, ਉਹੀ ਹੀਰਾ ਸਿੰਘ ਹੈ।
ਆਪਣਾ ਗੈਂਗ ਕਿਸ ਤਰ੍ਹਾਂ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿੱਦਾਂ ਮੇਰੇ ਸਹਿਯੋਗੀ ਨੇ ਦੱਸਿਆ, ਪੁੱਛਿਆ ਕਿ ਉਹ ਕਿਸ ਤਰ੍ਹਾਂ ਸੰਪਰਕ ਚ ਆਇਆ, ਕਿਉਂਕਿ ਉਹ ਤਾਂ ਜੇਲ੍ਹ 'ਚ
ਜੇਲ੍ਹ 'ਚ ਬੰਦ ਹੈ
ਮਰਡਰ ਕੇਸ 'ਚ ਸੀਗਾ। ਹਾਂ, ਮਰਡਰ ਕੇਸ 'ਚ ਸੀਗਾ।
ਉਹ ਕਿਸ ਤਰ੍ਹਾਂ ਉਹਨੇ ਜਿਹੜੇ ਆਪਣੇ ਜਿਹੜੇ ਫੜੇ ਆ ਤੁਸੀਂ, ਉਹ ਕਿਸ ਤਰ੍ਹਾਂ ਸੰਪਰਕ 'ਚ ਆਇਆ?
ਇਹਨਾਂ ਦੇ ਫੋਨ ਰਿਕਾਰਡਸ, ਉਸ ਦੇ ਵਿੱਚ ਵੀ ਉਹ ਰਿਫਲੈਕਟ ਹੁੰਦਾ ਤੇ ਇਹਨਾਂ ਦੀ ਜੋ ਇੰਟਰੋਗੇਸ਼ਨ ਹੋਈ, ਕੁਐਸਚਨਿੰਗ ਦੇ ਵਿੱਚ ਵੀ ਉਹਦਾ ਨਾਮ ਆਇਆ। ਤੇ ਉਦੋਂ ਬਾਅਦ ਹੁਣ ਅੱਗੇ ਦੀ ਤਫਤੀਸ਼ ਹੋਣੀ ਹੈਗੀ ਕਿ ਕਿਵੇਂ ਫੋਨ ਯੂਜ਼ ਹੋ ਰਿਹਾ ਸੀਗਾ ਜੇਲ੍ਹ ਦੇ ਵਿੱਚ ਔਰ ਉਹ ਆਪਣਾ ਪੂਰਾ ਕ੍ਰਾਈਮ ਕਰ ਰਿਹਾ ਸੀਗਾ। ਇੱਕ ਤਾਂ ਆਹ ਵਾਲਾ ਪੁਆਇੰਟ ਅਸੀਂ ਵਰਕ ਅਪੋਨ ਕਰ ਰਹੇ। ਦੂਜਾ ਅੱਗੇ ਆਰਸੀਜ਼ ਤੋਂ ਇੱਕ ਤਾਂ ਹੋ ਗਿਆ ਕਿ ਨਾਰਮਲ ਬੰਦੇ ਜਿਨ੍ਹਾਂ ਨੂੰ ਨੌਲੇਜ ਨਹੀਂ ਸੀਗੀ ਉਹ ਆਏ, ਦੂਜੇ ਬੰਦੇ ਉਹ ਹੋ ਸਕਦੇ ਜੋ ਥੈਫਟ ਦੇ ਵਿੱਚ ਹੀ ਗੱਡੀਆਂ ਦੇ ਨਾਲ ਡੀਲ ਕਰਦੇ, ਚੋਰੀ ਵਾਲੀ ਵਹੀਕਲਸ ਦੀ, ਉਹ ਬੰਦੇ ਇਹਨਾਂ ਤੋਂ ਲੈ ਕੇ ਵੀ ਅੱਗੇ ਹੋ ਸਕਦਾ ਵੇਚ ਰਹੇ ਹੋਣੇ ਆ। ਤਾਂ ਉਹਨਾਂ ਦੀ ਇੱਕ ਸ਼ਮੂਲੀਅਤ ਕਿ ਕਿਹੜੇ ਕਿਹੜੇ ਡੀਲਰ ਸੀਗੇ ਜੋ ਇਹਨਾਂ ਤੋਂ ਬਲਕ ਮੇ ਆਰਸੀ ਜਿਹਨੇ ਲਿੱਤੀ ਹੋਏ ਤੇ ਅੱਗੇ ਉਹ ਥੈਫਟ ਵਾਲੇ ਵਹੀਕਲਸ ਮੇ ਡੀਲ ਕਰ ਰਹੇ ਹੋਏ।
ਮੈਮ, ਕੋਈ ਇੰਟਰਨਲੀ ਇਨਵੋਲਵਮੈਂਟ ਤਾਂ ਨਹੀਂ ਸਾਹਮਣੇ ਆ ਰਹੀ ਆਰਐਲਏ?
ਉਹ ਵੀ ਤੀਜੀ ਮੈਂ ਉਸ ਤੇ ਹੀ ਆ ਰਹੀ ਸੀਗੀ। ਤੀਜਾ ਹੁੰਦਾ ਹੈਗਾ ਟਰਾਂਸਪੋਰਟ ਡਿਪਾਰਟਮੈਂਟ ਦਾ, ਕਿਉਂਕਿ ਇੱਕ ਆਧੇ ਕੇਸ 'ਚ ਇੱਦਾਂ ਵੀ ਹੋਇਆ ਹੈਗਾ ਕਿ ਉਹ ਜੋ ਆਰਸੀ ਇਹਨਾਂ ਨੇ ਬਣਾ ਕੇ ਦਿੱਤੀ ਫੇਕ ਹੀ ਹੈ, ਉਹ ਪ੍ਰੋਪਰ ਉਹਦਾ ਸਾਰਾ ਕੁਝ ਹੋ ਗਿਆ ਤੇ ਉਹਦੇ ਨਾਂ 'ਤੇ ਚੜ੍ਹ ਗਈ, ਤੇ ਉਹ ਹੋ ਨਹੀਂ ਸਕਦਾ ਵਿਦਆਊਟ ਦਾ ਡਿਪਾਰਟਮੈਂਟ, ਤਾਂ ਹੋ ਸਕਦਾ ਥੱਲੇ ਕਿਸੇ ਦੀ ਇਨਵੋਲਵਮੈਂਟ ਹੋਏ, ਉਹ ਵੀ ਮਤਲਬ ਚੈੱਕ ਕਰਨਾ ਬਾਕੀ ਹੈ, ਇਨਵੈਸਟੀਗੇਸ਼ਨ ਦਾ ਪਾਰਟ ਹੈਗਾ।
ਮੈਮ,
ਮੈਡਮ, ਇਹ ਜਿਹੜੀਆਂ ਆਰਸੀਆਂ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਸੀਗੀਆਂ? ਕਿਆ ਪੰਜਾਬ 'ਚ ਕਰਦੇ ਸੀ ਜਾਂ ਸਟੇਟ ਸੀਗੀ?
ਮੋਸਟਲੀ ਪੰਜਾਬ ਦੀ ਹੈ।
ਪੰਜਾਬ।
ਮੋਸਟਲੀ ਪੰਜਾਬ ਦੀ, ਰਾਜਸਥਾਨ, ਕਿਉਂਕਿ ਬੰਦਾ ਰਾਜਸਥਾਨ ਦਾ।
ऑफिशियली वाहन ऐप में भी किसी के नाम पे चढ़ी है?
ਇੱਕ ਚੜ੍ਹ ਗਈ, ਉਹੀ ਚੈੱਕ ਕਰਨਾ ਹੈਗਾ, ਉਹੀ ਕਰਨਾ। ਹਜੇ ਤੱਕ ਤਾਂ ਤੁਸੀਂ ਦੇਖ ਹੀ ਰਹੇ ਹੋ, 15 ਤੋਂ ਵਾਧੂ ਤੋਂ ਅਸੀਂ ਰਿਕਵਰੀ ਕਰ ਲਈ ਹੈ ਤੇ ਹੋਰ ਮਤਲਬ ਲੋਕੀ ਵੀ ਸਾਡੇ ਕੋਲ ਆਉਣ ਤੇ ਅਸੀਂ ਦੀ ਇਹਨਾਂ ਦੀ ਪੁੱਛਗਿੱਛ ਦੇ ਸਾਰਾ ਕੁ ਸਾਰਾ ਦੇਖਣਾ, ਇਹਨਾਂ ਦੇ ਬੈਂਕ ਅਕਾਊਂਟ ਦੀ ਡਿਟੇਲਸ ਵੀ, ਕਿਉਂਕਿ ਇਹਨਾਂ ਨੇ ਬੈਂਕ 'ਚੋਂ ਵੀ ਟ੍ਰਾਂਜੈਕਸ਼ਨ ਵਗੈਰਾ ਕੀਤੀ ਹੈ, ਲੋਕਾਂ ਤੋਂ ਪੈਸੇ ਲਿੱਤੇ ਹੈ।
ਮੈਮ, ਇਹਦੇ ਵਿੱਚ ਇੱਕ ਅਹਿਮ ਗੱਲ ਹੈ ਕਿ ਫਰਾਡ ਤਾਂ ਕੀਤਾ ਹੈ, ਲੇਕਿਨ ਇਹਨਾਂ ਨੇ ਕੋਈ ਗੈਂਗਸਟਰ ਜਾਂ ਅਪਰਾਧੀ ਕਿਸਮ ਦੀ ਜਿੱਦਾਂ ਗੱਡੀਆਂ ਯੂਜ਼ ਹੁੰਦੀ ਹੈ ਕ੍ਰਾਈਮ ਦੇ ਵਿੱਚ, ਉਹ ਵੀ ਹੋ ਸਕਦਾ ਹੈ ਕਿਉਂਕਿ ਇਸ ਤਰ੍ਹਾਂ ਦੀ ਫੇਕ।
ਦੇਖੀਏ, ਮਨਾ ਨਹੀਂ ਕਰ ਸਕਦੇ, ਪੋਸਿਬਿਲਿਟੀ is highly there, ਕਿਉਂਕਿ ਅਗਰ ਫੇਕ ਆਰਸੀ ਬਣ ਰਹੀ ਹੈ ਤੋ ਥੈਫਟ ਵਾਲੀ ਜਾਂ ਸਨੈਚਿੰਗ ਵਾਲੀ ਹੀ ਗੱਡੀ ਜਾਂ ਬਾਈਕ ਦਾ ਇਹਨਾਂ ਨੇ ਬਣਾਉਣਾ ਸੀਗਾ ਤੇ ਉਹ ਆਗੇ ਕ੍ਰਾਈਮ ਦੇ ਵਿੱਚ ਇਨਵੋਲਵ ਹੁੰਦੇ ਹੀ ਹੁੰਦੇ ਇੱਦਾਂ ਦੀ ਗੱਡੀਆਂ ਤੋਂ ਸਾਰਾ ਕਾ ਸਾਰਾ ਇਨਵੈਸਟੀਗੇਸ਼ਨ ਦਾ ਹੀ ਪਾਰਟ ਹੈਗਾ।
मैम, जो की अक्यूज्ड है, जो जेल में ऑलरेडी है, वो किस गैंग से है एग्जैक्टली, ताकि उससे लिंक अभी तक मिला हो कि
ਗੈਂਗ ਦਾ ਐਜ਼ ਸੱਚ ਕੋਈ ਨਹੀਂ ਆਇਆ ਅਜੇ ਤੱਕ। ਨਹੀਂ ਨਹੀਂ, ਮਰਡਰ ਉਹ ਮਤਲਬ ਉਹਦਾ ਮਰਡਰ ਦਾ ਅਕਿਊਜ਼ਡ ਹੈਗਾ, ਐਜ਼ ਸੱਚ ਗੈਂਗ ਦਾ ਪਾਰਟ ਨਹੀਂ ਹੈਗਾ। ਉਹ ਪਹਿਲਾਂ ਵੀ ਆਰਸੀਜ਼ ਦਾ ਹੀ ਫਰਾਡ ਕਰ ਰਿਹਾ ਸੀਗਾ।
ਮੈਮ, ਇਹ ਜਿਵੇਂ ਪੁਰਾਣੀਆਂ ਗੱਡੀਆਂ ਹੁੰਦੀਆਂ
ਇਹ ਦੋਵੇਂ ਨਾ ਸੌਰੀ, ਇਹ ਜਦੋਂ ਆਰਸੀ ਵਾਲੇ ਮੈਟਰ ਦੇ ਵਿੱਚ ਰੋਪੜ ਜੇਲ੍ਹ ਗਿਆ ਸੀ, ਉਦੋਂ ਜਿਹੜਾ ਦੂਜਾ ਅਕਿਊਜ਼ਡ ਆ ਉਹ ਮੋਟਰਸਾਈਕਲ ਥੈਫਟ 'ਚ ਰੋਪੜ ਜੇਲ੍ਹ ਸੀਗਾ। ਉੱਥੇ ਦੋਨੇ ਆਪਸ 'ਚ ਕਨੈਕਟ ਕੀਤੇ ਆ।
ਕਿਹੜਾ ਸੀਗਾ?